ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Learn Punjab ਦੇ ਅਫੀਸ਼ੀਅਲ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਮੁਗਲਾਂ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਦੀ ਸ਼ਹਾਦਤ ਬਾਰੇ ਸੁਣ ਕੇ ਤੁਹਾਡੇ ਰੋਮ-ਰੋਮ ਕੰਬ ਉੱਠਣਗੇ, ਜਿਨ੍ਹਾਂ ਨੇ ਮਰਦੇ ਦਮ ਤੱਕ ਸਿੱਖੀ ਦੀ ਲਾਜ ਰੱਖੀ। ਹਾਂਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਉਹ ਮਹਾਨ ਆਤਮਾ ਸੀ ਜਿਸ ਨੇ ਮੁਗਲਾਂ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਮੌਤ ਦਾ ਬਦਲਾ ਲਿਆ ਸੀ ਤੇ ਸਰਹੰਦ ਤੇ sikh raj ਦਾ ਝੰਡਾ ਝੁਲਾਇਆ ਸੀ। ਇਸ ਕਰਕੇ ਵੀਡੀਓ ਨੂੰ ਬਿਲਕੁਲ ਐਂਡ ਤੱਕ ਦੇਖਣਾ ਹੈ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜ਼ਰੂਰ ਲਿਖ ਕੇ ਜਾਣਾ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਰਾਜੌਰੀ ਜ਼ਿਲ੍ਹੇ ਵਿੱਚ ਹੋਇਆ ਸੀ, ਜੋ ਕਿ ਜੰਮੂ ਕਸ਼ਮੀਰ ਵਿੱਚ ਪੈਂਦਾ ਹੈ, ਤੇ ਇਹਨਾਂ ਦੇ ਬਚਪਨ ਦਾ ਨਾਮ ਲక్ష్ਮਣ ਦਾਸ ਜੀ ਸੀ ਤੇ ਇਹਨਾਂ ਦਾ ਜਨਮ ਇੱਕ ਰਾਜਪੂਤ ਪਰਿਵਾਰ ਦੇ ਵਿੱਚ ਹੋਇਆ ਸੀਗਾ। ਜਦੋਂ ਇਹਨਾਂ ਦੀ ਉਮਰ 11 ਸਾਲ ਦੀ ਸੀ ਤਾਂ ਇਹ ਸ਼ਿਕਾਰ ਖੇਡਣ ਗਏ ਤੇ ਇੱਥੇ ਹਿਰਨੀ ਦਾ ਸ਼ਿਕਾਰ ਕਰਦੇ ਨੇ। ਸ਼ਿਕਾਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਉਸ ਹਿਰਨੀ ਦਾ ਪੇਟ ਚੀਰ ਕੇ ਦੇਖਿਆ ਤਾਂ ਦੋ ਹਿਰਨੀ ਦੇ ਬੱਚੇ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰ ਜਾਂਦੇ ਹੈ। ਇਸ ਘਟਨਾ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਬਹੁਤ ਜ਼ਿਆਦਾ ਦੁਖੀ ਹੋਏ ਤੇ ਆਪਣੇ ਤੀਰ ਕਮਾਨ ਉੱਥੇ ਹੀ ਤੋੜ ਕੇ ਸੁੱਟ ਦਿੱਤੇ। ਇਸ ਘਟਨਾ ਤੋਂ ਬਾਅਦ ਹੀ ਦੁਨੀਆਦਾਰੀ ਦੇ ਵਿੱਚ ਇਹਨਾਂ ਦਾ ਦਿਲ ਲੱਗਣੋਂ ਹਟ ਜਾਂਦਾ। ਇਹ ਘਰੇ ਵੀ ਕਿਸੇ ਨਾਲ ਵੀ ਨਹੀਂ ਬੋਲਦੇ ਸੀ ਤੇ ਚੁੱਪਚਾਪ ਹੀ ਰਹਿੰਦੇ ਸੀਗੇ। ਇਹਨਾਂ ਨੂੰ ਐਵੇਂ ਦੇਖ ਕੇ ਇਹਨਾਂ ਦੇ ਘਰਦਿਆਂ ਨੂੰ ਵੀ ਟੈਨਸ਼ਨ ਹੋਣ ਲੱਗ ਪਈ ਤੇ ਇਹਨਾਂ ਦੀ ਮਾਤਾ ਜੀ ਨੇ ਇਹਨਾਂ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ, ਪਰ ਕਿਤੋਂ ਵੀ ਇਹਨਾਂ ਨੂੰ ਫਰਕ ਨਹੀਂ ਪਿਆ। ਫਿਰ ਇੱਕ ਦਿਨ ਇਹਨਾਂ ਨੇ ਪਿੰਡ ਵਿੱਚ ਇੱਕ ਸੰਤਾਂ ਦਾ ਟੋਲਾ ਆਇਆ, ਠੀਕ ਹੈ, ਇਹਨਾਂ ਦੇ ਪਿੰਡ ਵਿੱਚ ਇੱਕ ਸੰਤਾਂ ਦਾ ਟੋਲਾ ਆਉਂਦਾ ਹੈ, ਜਿਨ੍ਹਾਂ ਨੂੰ ਤੁਸੀਂ ਬੈਰਾਗੀ ਸੰਤ ਵੀ ਕਹਿ ਸਕਦੇ ਹੋ। ਲక్ష్ਮਣ ਦਾਸ ਜੀ ਨੂੰ ਇਹਨਾਂ ਦੀਆਂ ਗੱਲਾਂ ਪਸੰਦ ਆਈਆਂ ਤੇ ਇਹਨਾਂ ਦੇ ਨਾਲ ਹੀ ਚਲੇ ਗਏ। ਇੱਥੇ ਹੀ ਜਾਨਕੀ ਪ੍ਰਸਾਦ ਨਾਮ ਦੇ ਸਾਧੂ ਨੂੰ ਇਹਨਾਂ ਨੇ ਗੁਰੂ ਧਾਰ ਲਿਆ ਸੀਗਾ। ਲੇਕਿਨ ਇਹ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਇਸ ਤੋਂ ਬਾਅਦ ਤਿੰਨ ਗੁਰੂ ਧਾਰੇ ਤੇ ਚੌਥਾ ਗੁਰੂ ਜੋ ਧਾਰਿਆ ਸੀਗਾ ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਧਾਰਿਆ ਸੀ। ਲੇਕਿਨ ਇਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਹੋਰ ਗੁਰੂ ਨਹੀਂ ਧਾਰਿਆ ਤੇ ਆਪਣੇ ਜੀਵਨ ਦਾ ਸਾਰਾ ਸਮਾਂ ਗੁਰੂ ਕਲਗੀਧਰ ਪਾਤਸ਼ਾਹ ਦੀ ਸੇਵਾ ਦੇ ਵਿੱਚ ਲਾ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬੈਰਾਗੀ ਸੰਤਾਂ ਤੇ ਜੋਗੀਆਂ ਦੇ ਸੰਪਰਕ ਵਿੱਚ ਆਏ ਤਾਂ ਇਹਨਾਂ ਦਾ ਨਾਮ ਮਾਧਵ ਦਾਸ ਪੈ ਗਿਆ ਤੇ ਜੋਗੀਆਂ ਤੋਂ ਇਹਨਾਂ ਨੇ ਤੰਤਰਾਂ ਮੰਤਰਾਂ ਦੀ ਵਿੱਦਿਆ ਦਾ ਵੀ ਗਿਆਨ ਲਿਆ ਸੀਗਾ। ਤੰਤਰਾਂ ਮੰਤਰਾਂ ਦੀ ਵਿੱਦਿਆ ਦਾ ਗਿਆਨ ਲੈ ਕੇ ਇਹ ਨਾਂਦੇੜ ਵਿਖੇ ਗੋਦਾਵਰੀ ਨਦੀ ਦੇ ਕਿਨਾਰੇ ਤੇ ਚਲੇ ਗਏ ਸੀ। ਉੱਥੇ ਜਾ ਕੇ ਇਹ ਕਾਫੀ ਫੇਮਸ ਹੋ ਜਾਂਦੇ ਹੈ, ਕਿਉਂਕਿ ਉੱਥੇ ਜਾ ਕੇ ਇਹ ਲੋਕਾਂ ਦੇ ਦੁੱਖ ਦਰਦ ਸੁਣਨੇ ਸ਼ੁਰੂ ਕਰ ਦਿੰਦੇ ਆ ਤੇ ਉਹਨਾਂ ਦੀ ਸਮੱਸਿਆ ਦਾ ਸੋਲਿਊਸ਼ਨ ਇਹ ਕਰਨ ਲੱਗ ਜਾਂਦੇ ਆ। ਪਰ ਇਹਨਾਂ ਸਭ ਚੀਜ਼ਾਂ ਦੇ ਨਾਲ ਮਾਧੋ ਦਾਸ ਦੇ ਵਿੱਚ ਹੰਕਾਰ ਵੀ ਆ ਜਾਂਦਾ ਹੈ, ਯਾਨੀ ਕਿ ਬੰਦਾ ਸਿੰਘ ਬਹਾਦਰ ਦੇ ਵਿੱਚ ਹੰਕਾਰ ਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਨੇ ਇੱਕ ਪਲੰਘ ਬਣਾਇਆ ਸੀ ਤੇ ਜੋ ਵੀ ਸਾਧੂ ਸੰਤ ਬਾਹਰੋਂ ਆਉਂਦਾ ਸੀ ਇਹ ਉਸ ਪਲੰਘ ਤੇ ਬਿਠਾਉਂਦੇ ਸੀਗੇ ਉਹਨੂੰ, ਤੇ ਆਪ ਹੀ ਦੀ ਤੰਤਰ ਮੰਤਰ ਵਿੱਦਿਆ ਲਾਉਂਦਾ ਸੀਗਾ ਤੇ ਉਸ ਪਲੰਘ ਨੂੰ ਮੁੱਧਾ ਮਾਰ ਦਿੰਦਾ ਸੀ।
ਉਸ ਤੋਂ ਬਾਅਦ ਖਿੜਖਿੜ ਹੱਸਦਾ ਸੀਗਾ ਔਰ 16 ਸਾਲ ਤੱਕ ਲਗਾਤਾਰ ਉਹਨੇ ਇਹ ਕੰਮ ਕੀਤਾ ਸੀ। ਲੇਕਿਨ 1708 ਵਿੱਚ ਇਸ ਦੇ ਆਸ਼ਰਮ ਵਿੱਚ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ। ਕਿਹਾ ਜਾਂਦਾ ਹੈ ਕਿ ਉਸ ਦਿਨ ਮਾਧੋ ਦਾਸ ਆਸ਼ਰਮ ਤੋਂ ਬਾਹਰ ਗਿਆ ਹੋਇਆ ਸੀ ਤੇ ਮਗਰੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਜੋ ਮਾਧੋ ਦਾਸ ਦੇ ਆਸ਼ਰਮ ਵਿੱਚ ਬੱਕਰੇ ਬੰਨੇ ਹੋਏ ਸੀਗੇ, ਉਹਨਾਂ ਦੇ ਮਾਸ ਦਾ ਮੀਟ ਰਿੱਝਣਾ ਸ਼ੁਰੂ ਰੱਖ ਦਿੰਦੇ ਆ। ਮਾਧੋ ਦਾਸ ਦੇ ਚੇਲਿਆਂ ਨੇ ਜਦੋਂ ਇਹ ਗੱਲ ਮਾਧੋ ਦਾਸ ਤੱਕ ਪਹੁੰਚਾਈ ਤਾਂ ਉਸਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਉੱਥੇ ਹੀ ਬੈਠ ਕੇ ਉਹ ਤੰਤਰਾਂ ਮੰਤਰਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਮੁੱਧਾ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਪਲੰਘ ਮੁੱਧਾ ਨਹੀਂ ਵੱਜਦਾ। ਇਸ ਨਾਲ ਇਸ ਨੂੰ ਹੋਰ ਵੀ ਗੁੱਸਾ ਆ ਜਾਂਦਾ ਹੈ ਤੇ ਉੱਥੋਂ ਆਪਣੇ ਆਸ਼ਰਮ ਵੱਲ ਭੱਜਦਾ ਹੈ। ਪਰ ਜਦੋਂ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਜਾਂਦਾ ਹੈ ਤਾਂ ਉਹਦਾ ਗੁੱਸਾ ਗੁਰੂ ਗੋਬਿੰਦ ਸਿੰਘ ਨੂੰ ਦੇਖ ਕੇ ਇੱਕ ਮਿੰਟ ਵਿੱਚ ਹੀ ਠੰਡਾ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਅੱਗੇ ਨੀਵੀਂ ਪਾ ਕੇ ਖੜਾ ਹੋ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਮਾਧੋ ਦਾਸ ਆਪਣੀ ਗਰਦਨ ਚੁੱਕ ਕੇ ਗੁਰੂ ਸਾਹਿਬ ਨੂੰ ਕਹਿੰਦਾ ਹੈ ਕਿ ਤੁਹਾਡੀ ਵਜ੍ਹਾ ਨਾਲ ਮੇਰਾ ਸਭ ਕੁਝ ਖਰਾਬ ਹੋ ਗਿਆ। ਗੁਰੂ ਸਾਹਿਬ ਪੁੱਛਦੇ ਨੇ ਵੀ ਉਹ ਕਿਵੇਂ? ਮਾਧੋ ਦਾਸ ਕਹਿੰਦਾ ਹੈ ਕਿ ਮਾਸ, ਮਤਲਬ ਕਿ ਮੈਂ ਸਾਧ ਹਾਂ, ਤੁਸੀਂ ਮੇਰੇ ਆਸ਼ਰਮ ਵਿੱਚ ਖੂਨ ਡੋਲ੍ਹ ਦਿੱਤਾ, ਇਸ ਨਾਲ ਮੇਰਾ ਸਿੰਘਾਸਨ ਅਪਵਿੱਤਰ ਹੋ ਗਿਆ। ਗੁਰੂ ਸਾਹਿਬ ਕਹਿੰਦੇ ਕਿ ਖੂਨ ਤਾਂ ਆਸ਼ਰਮ ਤੋਂ ਬਾਹਰ ਡੁੱਲਿਆ, ਤੇਰਾ ਸਿੰਘਾਸਨ ਤਾਂ ਆਸ਼ਰਮ ਦੇ ਅੰਦਰ ਹੈ। ਤਾਂ ਇਸ ਨਾਲ ਮਾਧੋ ਦਾਸ ਕਹਿੰਦਾ ਹੈ ਕਿ ਖੂਨ ਤਾਂ ਆਸ਼ਰਮ ਦੇ ਨੇੜੇ ਹੀ ਡੁੱਲਿਆ ਨਾ, ਫਿਰ ਇਸ ਨਾਲ ਮੇਰਾ ਸਿੰਘਾਸਨ ਕਿਵੇਂ ਪਵਿੱਤਰ ਰਹਿ ਸਕਦਾ ਹੈ? ਇਸ ਗੱਲ ਤੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਐਵੇਂ ਤਾਂ ਹਿੰਦੁਸਤਾਨ ਦੇ ਚੱਪੇ ਚੱਪੇ ਵਿੱਚ ਖੂਨ ਡੋਲਿਆ ਜਾ ਰਿਹਾ ਹੈ, ਫਿਰ ਤੇਰਾ ਆਸ਼ਰਮ ਪਵਿੱਤਰ ਕਿਵੇਂ ਹੋ ਸਕਦਾ ਹੈ? ਇਹ ਗੱਲ ਸੁਣ ਕੇ ਮਾਧੋ ਦਾਸ ਗੁਰੂ ਸਾਹਿਬ ਦੇ ਪੈਰੀਂ ਪੈ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਆਪਣੇ ਚਰਨਾਂ ਨਾਲ ਨਾਲ ਲਾ ਲਵੋ। ਇੱਥੇ ਹੀ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹੈ ਕਿ ਮੈਂ ਅੱਜ ਤੋਂ ਤੇਰਾ ਬੰਦਾ ਹਾਂ। ਇੱਥੇ ਹੀ ਇਸ ਦਾ ਨਾਮ ਬੰਦਾ ਸਿੰਘ ਪੈ ਜਾਂਦਾ ਹੈ। ਬਾਅਦ ਵਿੱਚ ਇਸ ਦੇ ਬਹਾਦਰੀ ਵਾਲੇ ਕੰਮਾਂ ਕਰਕੇ ਇਸ ਨੂੰ ਬੰਦਾ ਸਿੰਘ ਬਹਾਦਰ ਕਹਿਣ ਲੱਗ ਜਾਂਦੇ ਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਬੰਦਾ ਸਿੰਘ ਬਹਾਦਰ ਜੀ ਨੂੰ ਅੰਮ੍ਰਿਤ ਛਕਾ ਕੇ ਥਾਪਣਾ ਦੇ ਕੇ ਪੰਜਾਬ ਵੱਲ ਤੋਰ ਦਿੰਦੇ ਆ। ਪੰਜਾਬ ਵੱਲ ਜਾਂਦੇ ਸਾਈਡ ਰਾਹ ਵਿੱਚ ਇਹਨਾਂ ਨੇ ਕਾਫੀ ਲੁਟੇਰਿਆਂ ਤੋਂ ਉੱਥੋਂ ਦੇ ਲੋਕਾਂ ਨੂੰ ਵੀ ਬਚਾਇਆ, ਜਿਸ ਵਿੱਚ ਲੁਬਾਣਾ ਬਾਂਗਰ ਏਰੀਆ ਸ਼ਾਮਿਲ ਹੈ। ਇਸ ਨਾਲ ਬੰਦਾ ਸਿੰਘ ਬਹਾਦਰ ਦੀ ਲੋਕਪ੍ਰਿਅਤਾ ਲੋਕਾਂ ਦੇ ਵਿੱਚ ਵਧਣ ਲੱਗ ਪੈਂਦੀ ਹੈ ਤੇ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੇ ਹੋਏ ਹੁਕਮਨਾਮੇ ਮਾਝਾ, ਮਾਲਵਾ, ਦੁਆਬਾ ਸਭ ਪਾਸੇ ਭੇਜ ਦਿੰਦੇ ਆ। ਜੋ ਗੁਰੂ ਸਾਹਿਬ ਫਰਮਾਨ ਭੇਜਦੇ ਆ, ਉਹ ਸਾਰੇ ਪਾਸੇ ਇਹ ਫੈਲਾ ਦਿੰਦੇ ਆ। ਪੰਜਾਬ ਦੇ ਲੋਕ ਇਹ ਵੇਖ ਕੇ ਖੁਸ਼ ਹੁੰਦੇ ਆ ਕਿ ਗੁਰੂ ਸਾਹਿਬ ਨੇ ਸਾਡੇ ਲਈ ਬੰਦਾ ਸਿੰਘ ਬਹਾਦਰ ਜੀ ਨੂੰ ਭੇਜਿਆ। ਗੁਰੂ ਸਾਹਿਬ ਦਾ ਦਿੱਤਾ ਹੋਇਆ ਫਰਮਾਨ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਭੇਜ ਰਿਹਾ, ਤੁਸੀਂ ਇਸ ਦਾ ਸਾਥ ਦਿਓ, ਮਤਲਬ ਕਿ ਇਹ ਪੜ੍ਹ ਕੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਜਾਂਦੀ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਪੰਜਾਬ ਦੇ ਲੋਕ ਦੱਬਿਆ ਹੋਏ ਮਹਿਸੂਸ ਕਰ ਰਹੇ ਸੀਗੇ, ਉਹਨਾਂ ਵਿੱਚ ਇੱਕ ਦੁਬਾਰਾ ਤੋਂ ਉਮੀਦ ਦੀ ਲਹਿਰ ਜਾਗੀ ਸੀ। ਇਸ ਨਾਲ ਦੁਬਾਰਾ ਤੋਂ ਲੋਕ ਆਪਣੇ ਘਰੋਂ ਨਿਕਲਣਾ ਸ਼ੁਰੂ ਹੋ ਜਾਂਦੇ ਤੇ ਬੰਦਾ ਸਿੰਘ ਬਹਾਦਰ ਜੀ ਨਾਲ ਸੈਨਾ ਦੇ ਵਿੱਚ ਜੁੜਨਾ ਸ਼ੁਰੂ ਹੋ ਜਾਂਦੇ ਹੈ। ਦੁਬਾਰਾ ਤੋਂ ਇੱਕ ਸੈਨਾ ਤਿਆਰ ਕੀਤੀ ਜਾਂਦੀ ਹੈ ਜੋ ਮੁਗਲਾਂ ਦੇ ਖਿਲਾਫ ਲੜਾਈ ਕਰ ਸਕੇ। ਇੱਥੇ ਬੰਦਾ ਸਿੰਘ ਬਹਾਦਰ ਸਭ ਤੋਂ ਪਹਿਲਾਂ ਸਮਾਣਾ ਤੇ ਹਮਲਾ ਕਰਦੇ ਆ। ਉਸ ਸਮੇਂ ਕਿਹਾ ਜਾਂਦਾ ਕਿ ਸਮਾਣਾ ਬਹੁਤ ਜ਼ਿਆਦਾ ਅਮੀਰ ਸ਼ਹਿਰ ਸੀਗਾ। ਕਿਹਾ ਜਾਂਦਾ ਕਿ ਸਮਾਣੇ ਸ਼ਹਿਰ ਦਾ ਸੰਬੰਧ ਸਿੱਧਾ ਦਿੱਲੀ ਤਖਤ ਨਾਲ ਸੀਗਾ। ਸਮਾਣੇ ਹਮਲਾ ਕਰਨ ਦਾ ਮਕਸਦ ਇਹ ਸੀ ਕਿ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਦੇਣ ਵਾਲਾ ਜਿਹੜਾ ਜਲਾਦ ਸੀ, ਉਹ ਸਮਾਣੇ ਦਾ ਸੀਗਾ, ਜਿਸ ਦਾ ਨਾਮ ਸੈਯਦ ਜਲਾਲੁਦੀਨ ਸੀ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜੱਲਾਦ ਵੀ ਸਾਹਮਣੇ ਸਮਾਣੇ ਦੇ ਹੀ ਸੀਗੇ। ਕਿਹਾ ਜਾਂਦਾ ਹੈ ਕਿ ਸਮਾਣੇ ਤੇ ਸਵੇਰੇ ਹਮਲਾ ਕੀਤਾ ਜਾਂਦਾ ਹੈ, ਸ਼ਾਮ ਤੱਕ ਸਮਾਣੇ ਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਬੰਦਾ ਸਿੰਘ ਬਹਾਦਰ ਸਮਾਣੇ ਤੋਂ ਲੱਖਾਂ ਕਰੋੜਾਂ ਰੁਪਇਆ ਲੁੱਟ ਕੇ ਆਪਣੀ ਫੌਜ ਦੇ ਵਿੱਚ ਵੰਡ ਦਿੰਦੇ ਹੈ। ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ ਕਿ ਸਿੱਖ ਸੈਨਾ ਸਰਹੰਦ ਵੱਲ ਵੱਧ ਰਹੀ ਹੈ, ਤਾਂ ਇਹ ਸੋਚ ਕੇ ਵਜ਼ੀਰ ਖਾਨ ਦੀ ਚਿੰਤਾ ਵੱਧ ਜਾਂਦੀ ਹੈ। ਉਹ ਹਮਲੇ ਵਾਸਤੇ ਤਿਆਰੀਆਂ ਤੇ ਜੁਟ ਜਾਂਦਾ ਹੈ। ਉਹ ਜਿਹਾਦ ਦੇ ਨਾਮ ਤੇ ਲੋਕਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਆਪਣਾ ਧਰਮ ਖਤਰੇ ਵਿੱਚ ਹੈ। ਵੈਸੇ ਵਜ਼ੀਰ ਖਾਨ ਕੋਲ ਸੈਨਾ ਬਹੁਤ ਸੀ, ਵੱਡੀ ਸੀਗੀ, ਹਾਥੀ ਘੋੜੇ ਸੀਗੇ, ਬੰਦੂਕਾਂ ਸੀਗੀਆਂ, ਠੀਕ ਹੈ, ਜ਼ਿਆਦਾ ਸੰਖਿਆ ਵਿੱਚ ਲੋਕ ਉਹਦੀ ਸੈਨਾ ਵਿੱਚ ਸ਼ਾਮਿਲ ਸੀਗੇ। ਉਸ ਸਮੇਂ ਵਜ਼ੀਰ ਖਾਨ ਕੋਲ ਕੁੱਲ ਤੋਪਾਂ ਸੀ, ਪਰ ਸਿੱਖਾਂ ਕੋਲ ਮਤਲਬ ਕੋਲ ਤੋਪਾਂ ਸੀਗੀਆਂ, ਸਿੱਖਾਂ ਕੋਲ ਸਿਰਫ ਨੇਜੇ ਸੀ ਤੇ ਤੀਰ ਕਮਾਨ ਸੀਗੇ। ਇਹ ਸੋਚ ਕੇ ਬੰਦਾ ਸਿੰਘ ਬਹਾਦਰ ਮੁਸ਼ਕਾਬਾਦ ਹਮਲਾ ਕਰਦੇ ਆ, ਯਾਨੀ ਕਿ ਮੁਸ਼ਕਾਬਾਦ ਉੱਥੇ ਨੇੜੇ ਹੁੰਦਾ, ਉਹਦੇ ਤੇ ਹਮਲਾ ਕਰਦੇ ਆ। ਮੁਸ਼ਕਾਬਾਦ ਤੇ ਹਮਲਾ ਕਰਨ ਤੋਂ ਬਾਅਦ ਉਹਨਾਂ ਦੀਆਂ ਤੋਪਾਂ ਲੁੱਟ ਲੈਂਦੇ ਆ। ਹੁਣ ਬੰਦਾ ਸਿੰਘ ਬਹਾਦਰ ਪਹੁੰਚ ਜਾਂਦੇ ਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਜਿੱਥੇ ਲੜੀ ਜਾਂਦੀ ਹੈ ਸਰਹੰਦ ਦੀ ਲੜਾਈ। ਦੂਸਰੀ ਸਾਈਡ ਤੋਂ ਵਜ਼ੀਰ ਖਾਨ ਵੀ ਪੂਰੀ ਤਰ੍ਹਾਂ ਤਿਆਰ ਸੀ, ਜਿਹਦੇ ਕੋਲ ਹਾਥੀ ਘੋੜੇ ਤੋਪਾਂ ਤੇ ਬਹੁਤ ਵੱਡੀ ਸੈਨਾ ਸੀਗੀ। ਸਿੱਖਾਂ ਕੋਲ ਇੰਨੀ ਵੱਡੀ ਸੈਨਾ ਵੀ ਨਹੀਂ ਸੀ ਤੇ ਤੋਪਾਂ ਤੇ ਬੰਦੂਕਾਂ ਵੀ ਨਹੀਂ ਸੀਗੀਆਂ, ਪਰ ਸਿੱਖਾਂ ਕੋਲ ਇੱਕ ਚੀਜ਼ ਸੀ ਤਾਂ ਬਹੁਤ ਵੱਡਾ ਹੌਸਲਾ, ਯਾਨੀ ਕਿ ਜਿਹੜੀ ਚੀਜ਼ ਸੀਗੀ ਉਹ ਸੀਗੀ ਹੌਸਲਾ। ਅੱਖਾਂ ਵਿੱਚ ਬਦਲੇ ਦੀ ਅੱਗ ਸੀ। ਸਿੱਖਾਂ ਨੂੰ ਉਸ ਸਮੇਂ ਤੇ ਛੋਟੇ ਸਾਹਿਬਜ਼ਾਦੇ ਦਿਖ ਰਹੇ ਸੀਗੇ, ਕਿਵੇਂ ਵਜ਼ੀਰ ਖਾਨ ਨੇ ਉਹਨਾਂ ਨੂੰ ਜਿਉਂਦੇ ਜੀ ਕੰਧਾਂ ਵਿੱਚ ਚਿਣਵਾ ਦਿੱਤਾ ਸੀਗਾ। ਇਸ ਲੜਾਈ ਦੇ ਵਿੱਚ ਵਜ਼ੀਰ ਖਾਨ ਦੀ ਮੌਤ ਹੋ ਜਾਂਦੀ ਹੈ। ਸਿੱਖ ਇਸ ਲੜਾਈ ਨੂੰ ਜਿੱਤ ਲੈਂਦੇ ਆ, ਸਰਹੰਦ ਤੇ ਖਾਲਸੇ ਦਾ ਝੰਡਾ ਝੂਲਣ ਲਾ ਦਿੰਦੇ ਆ। ਇਹ ਬਹੁਤ ਵੱਡੀ ਫਤਿਹ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਥਾਪਣੇ ਨਾਲ ਬੰਦਾ ਸਿੰਘ ਬਹਾਦਰ ਜੀ ਨੇ ਹਾਸਿਲ ਕੀਤੀ ਸੀ। ਕਿਹਾ ਜਾਂਦਾ ਹੈ ਕਿ ਉਸ ਸਮੇਂ ਤੇ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਬਲਦਾਂ ਦੇ ਪਿੱਛੇ ਲਾ ਕੇ ਘੜੀਸਿਆ ਸੀਗਾ। ਇੱਥੇ ਹੀ ਨੀਂਹ ਪੈਂਦੀ ਹੈ ਜੀ sikh raj ਦੀ। ਹੌਲੀ ਹੌਲੀ ਬੰਦਾ ਸਿੰਘ ਬਹਾਦਰ ਪੰਜਾਬ ਦੇ ਬਹੁਤ ਸਾਰੇ ਏਰੀਆ ਤੇ ਕਬਜ਼ਾ ਕਰ ਲੈਂਦਾ ਤੇ ਜਿੱਥੇ sikh raj ਨੂੰ ਕਾਇਮ ਕਰਿਆ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਬਹਾਦਰ ਸ਼ਾਹ ਜ਼ਫਰ, ਜੋ ਕਿ ਮੁਗਲ ਰਾਜਾ ਸੀ ਉਸ ਸਮੇਂ ਤੇ, ਉਹ ਦੱਖਣ ਵੱਲ ਗਿਆ ਹੋਇਆ ਸੀ, ਉੱਥੋਂ ਵਾਪਸ ਮੁੜ ਕੇ ਆਉਂਦਾ ਤੇ ਉਹਦੇ ਮਗਰੋਂ ਜੋ ਹੋਇਆ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਗੁੱਸੇ ਹੁੰਦਾ ਹੈ ਤੇ ਬੰਦਾ ਸਿੰਘ ਬਹਾਦਰ ਜੀ ਨੂੰ ਪਕੜਨ ਵਾਸਤੇ ਲੋਹਗੜ੍ਹ ਆ ਜਾਂਦਾ ਹੈ। ਪਰ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਦਾਖਲ ਹੋਣ ਦੀ ਉਹਦੀ ਹਿੰਮਤ ਨਹੀਂ ਹੁੰਦੀ। ਉਹ ਇੰਨਾ ਡਰ ਜਾਂਦਾ ਬੰਦਾ ਸਿੰਘ ਬਹਾਦਰ ਤੋਂ ਕਿ ਲੋਹਗੜ੍ਹ ਦੇ ਕਿਲ੍ਹੇ ਦੇ ਅੰਦਰ ਜਾਣਾ ਤਾਂ ਦੂਰ, ਪਰ ਲੋਹਗੜ੍ਹ ਦੇ ਸ਼ਹਿਰ ਦੇ ਵਿੱਚ ਜੇ ਕੋਈ ਵੀ ਹਲਚਲ ਹੁੰਦੀ ਸੀ ਉਸ ਸਮੇਂ ਤੇ, ਤਾਂ ਉਹਨੂੰ ਐਵੇਂ ਲੱਗਦਾ ਸੀ ਕਿ ਬੰਦਾ ਸਿੰਘ ਬਹਾਦਰ ਉਹਦੀ ਵਾਲੀ ਸਾਈਡ ਆ ਰਿਹਾ। ਉਹ ਇੰਨਾ ਕੁ ਡਰ ਜਾਂਦਾ ਬੰਦਾ ਸਿੰਘ ਬਹਾਦਰ ਤੋਂ ਕਿ ਬਹਾਦਰ ਸ਼ਾਹ ਜ਼ਫਰ ਦੀ ਮੌਤ ਤੋਂ ਬਾਅਦ ਮਤਲਬ ਕਿ ਉਸਦਾ ਭਤੀਜਾ ਜਿਹੜਾ ਫਰੁਖਸ਼ਿਆਰ ਮੁਗਲ ਸੀਗਾ, ਉਹ ਰਾਜ ਦੀ ਗੱਦੀ ਤੇ ਬੈਠਦਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਫਰੁਖਸ਼ਿਆਰ ਵੀ ਕੀ ਕਰਦਾ, ਇਹ ਫਰਮਾਨ ਜਾਰੀ ਕਰ ਦਿੰਦਾ ਹੈ ਕਿ ਤੁਸੀਂ ਬੰਦਾ ਸਿੰਘ ਬਹਾਦਰ ਜੀ ਦੀ ਮਤਲਬ ਕਿ ਮੌਤ ਚਾਹੀਦੀ ਹੈ ਮੈਨੂੰ। ਇਸ ਵਿੱਚ ਉਸਦਾ ਸਾਥ ਦਿੰਦਾ ਜ਼ਕਰੀਆ ਖਾਨ। ਫਰੁਖਸ਼ਿਆਰ 60,000 ਦੀ ਫੌਜ ਤੋਪਾਂ ਗੋਲੇ ਲੈ ਕੇ ਲੋਹਗੜ੍ਹ ਦੇ ਕਿਲ੍ਹੇ ਨੂੰ ਘੇਰ ਲੈਂਦਾ ਹੈ। ਫਰੁਖਸ਼ਿਆਰ ਦੀ ਫੌਜ ਨੇ ਪੂਰੀ ਤਰ੍ਹਾਂ ਲੋਹਗੜ੍ਹ ਦੇ ਕਿਲ੍ਹੇ ਨੂੰ ਘੇਰ ਰੱਖਿਆ। ਇਹ ਦੇਖ ਕੇ ਕੋਈ ਵੀ ਸਿੱਖ ਬਾਹਰ ਨਹੀਂ ਆਉਂਦਾ ਕਿਲ੍ਹੇ ਤੋਂ। ਬੰਦਾ ਸਿੰਘ ਬਹਾਦਰ ਦੇ ਨਾਲ 300 ਦੇ ਕਰੀਬ ਸਿੱਖ ਸਿਪਾਹੀ ਕਿਲ੍ਹੇ ਦੇ ਅੰਦਰ ਹੀ ਦਾਖਲ ਹਨ। ਹੌਲੀ ਹੌਲੀ ਇਸ ਗੱਲ ਨੂੰ 8 ਮਹੀਨੇ ਬੀਤ ਜਾਂਦੇ ਆ, ਕਿਲ੍ਹੇ ਦੇ ਅੰਦਰ ਰਾਸ਼ਨ ਪਾਣੀ ਖਤਮ ਹੋ ਜਾਂਦਾ ਹੈ। ਇਹਨਾਂ 8 ਮਹੀਨਿਆਂ ਦੇ ਦੌਰਾਨ ਵੀ ਸਿੱਖਾਂ ਨੇ ਪੱਤੇ ਖਾ ਕੇ, ਜਾਨਵਰਾਂ ਦਾ ਮਾਂਸ ਖਾ ਕੇ ਕਿਲ੍ਹੇ ਦੇ ਅੰਦਰ ਗੁਜ਼ਾਰਾ ਕੀਤਾ ਸੀ, ਕਿਉਂਕਿ ਰਾਸ਼ਨ ਪਾਣੀ ਤਾਂ ਸ਼ੁਰੂ ਤੋਂ ਹੀ ਖਤਮ ਹੋ ਗਿਆ ਸੀ। ਪਰ ਸਿੱਖਾਂ ਦਾ ਹੌਸਲਾ ਇੰਨਾ ਬੁਲੰਦ ਸੀ ਕਿ ਇੰਨੀ ਭੁੱਖ ਤੇ ਬਾਅਦ ਵੀ ਉਹ ਹਾਰ ਨਹੀਂ ਮੰਨੇ ਤੇ ਕਿਲ੍ਹੇ ਦੇ ਅੰਦਰ ਹੀ ਬੈਠੇ ਰਹੇ। ਇੱਥੇ ਜ਼ਕਰੀਆ ਖਾਨ ਔਰ ਜਿਹੜੇ ਚਾਲ ਖੇਡਦੇ, ਜ਼ਕਰੀਆ ਖਾਨ ਤੇ ਹੋਰ ਜਿਹੜੇ ਮੁਗਲ ਸੀ, ਸਿੱਖਾਂ ਨਾਲ ਚਾਲ ਖੇਡਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਹ ਮੈਸੇਜ ਭੇਜਦੇ ਕਿ ਤੁਸੀਂ ਬਾਹਰ ਆ ਜਾਓ, ਤੁਹਾਨੂੰ ਕੁਝ ਵੀ ਨਹੀਂ ਕਿਹਾ ਜਾਏਗਾ, ਤੁਸੀਂ ਸਿਰਫ ਮਾਫੀ ਮੰਗ ਲਓ ਬਾਹਰ ਆ ਕੇ। ਹੋਰ ਤਾਂ ਹੋਰ ਇਹ ਮੈਸੇਜ ਦੇ ਨਾਲ ਕੁਰਾਨ ਸ਼ਰੀਫ ਨੂੰ ਵੀ ਭੇਜਿਆ ਜਾਂਦਾ ਹੈ ਕਿ ਉਹਦੇ ਵਿੱਚ ਲਿਖਿਆ ਹੁੰਦਾ ਕਿ ਸਾਨੂੰ ਕੁਰਾਨ ਸ਼ਰੀਫ ਦੀ ਸਹੁੰ ਆ, ਤੁਸੀਂ ਬਾਹਰ ਆ ਜਾਓ, ਤੁਹਾਨੂੰ ਕੁਝ ਵੀ ਨਹੀਂ ਕਹਿੰਦੇ, ਬਾਦਸ਼ਾਹ ਤੋਂ ਤੁਹਾਨੂੰ ਮਾਫੀ ਦਵਾ ਦੇਵਾਂਗੇ। ਸਿੱਖਾਂ ਨੇ ਆਪਸ ਦੇ ਵਿੱਚ ਸਲਾਹ ਕੀਤੀ ਤੇ ਬੰਦਾ ਸਿੰਘ ਬਹਾਦਰ ਦੀ ਰਜ਼ਾਮੰਦੀ ਨਾਲ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਂਦਾ ਹੈ। ਪਰ ਇਹ ਜ਼ਕਰੀਆ ਖਾਨ ਦੀ ਚਾਲ ਸੀ, ਦਰਵਾਜ਼ਾ ਖੁੱਲ੍ਹਦੇ ਹੀ ਮੁਗਲ ਆਪਣੀ ਸਹੁੰ ਤੋੜ ਦਿੰਦੇ ਹੈ ਤੇ ਬਾਦਸ਼ਾਹ ਫਰੁਖਸ਼ਿਆਰ ਨੂੰ ਸੁਨੇਹਾ ਲਾ ਦਿੰਦੇ ਹੈ ਕਿ ਅਸੀਂ ਬੰਦਾ ਸਿੰਘ ਬਹਾਦਰ ਜੀ ਨੂੰ ਫੜ ਲਿਆ, ਤੁਸੀਂ ਐਵੇਂ ਦੱਸੋ ਕਿ ਇਹਨੂੰ ਇੱਥੇ ਹੀ ਮਾਰਨਾ ਜਾਂ ਇਹਨੂੰ ਦਿੱਲੀ ਲੈ ਕੇ ਆਈਏ। ਇਹ ਸੁਨੇਹਾ ਸੁਣ ਕੇ ਫਰੁਖਸ਼ਿਆਰ ਬਹੁਤ ਖੁਸ਼ ਹੁੰਦਾ ਹੈ। ਇਸ ਖੁਸ਼ੀ ਦੇ ਵਿੱਚ ਉਸਨੇ ਪੂਰੀ ਦਿੱਲੀ ਦੇ ਵਿੱਚ ਮੋਹਰਾਂ ਵੰਡਵਾਈਆਂ ਸੀਗੀਆਂ। ਕਿਹਾ ਜਾਂਦਾ ਹੈ ਕਿ ਬੰਦਾ ਸਿੰਘ ਬਹਾਦਰ ਨੂੰ ਇੱਕ ਜਲੂਸ ਦੇ ਰੂਪ ਵਿੱਚ ਦਿੱਲੀ ਲੈ ਕੇ ਗਏ ਸੀਗੇ। ਉਹਨਾਂ ਨੇ ਬੰਦਾ ਸਿੰਘ ਬਹਾਦਰ ਨਾਲ ਇੰਨੀ ਸ਼ਰਮਨਾਕ ਹਰਕਤ ਕੀਤੀ ਸੀ ਕਿ ਇੱਕ ਹਾਥੀ ਦੇ ਉੱਪਰ ਪਿੰਜਰਾ ਬਣਾ ਕੇ ਉਹਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਲਾੜਿਆਂ ਵਾਲੇ ਕੱਪੜੇ ਪਹਿਨਾ ਕੇ ਖੜਵਾਇਆ ਗਿਆ ਸੀਗਾ।
ਤੇ ਜਿਹੜੇ ਬਾਕੀ ਦੇ ਸਿੱਖ ਸੀ ਉਹਨਾਂ ਨੂੰ ਜਲੂਸ ਦੇ ਪਿੱਛੇ ਪਿੱਛੇ ਕੁੱਟਦੇ ਜਾ ਰਹੇ ਸੀਗੇ। ਇੱਥੇ ਕਮਰੂਦੀਨ ਜ਼ਕਰੀਆ ਖਾਨ ਨੂੰ ਇੱਕ ਗੱਲ ਕਹਿੰਦਾ ਕਿ ਆਪਾਂ ਇਹਨਾਂ ਸਿੱਖਾਂ ਨੂੰ ਫੜ ਕੇ ਤਾਂ ਲੈ ਕੇ ਜਾ ਰਹੇ ਹਾਂ, ਪਰ ਆਪਾਂ ਨੂੰ ਇਨਾਮ ਤਾਂ ਕੀ ਮਿਲਣਾ ਹੈ, ਆਪਾਂ ਨੂੰ ਗਾਲਾਂ ਬਹੁਤ ਪੈਣਗੀਆਂ ਰਾਜੇ ਤੋਂ। ਤਾਂ ਜ਼ਕਰੀਆ ਖਾਨ ਕਹਿੰਦੇ ਕਿ ਵੀ ਉਹ ਕਿਉਂ ਪੈਣਗੀਆਂ? ਤਾਂ ਕਮਰੂਦੀਨ ਕਹਿੰਦੇ ਕਿ ਇਹ 300 ਸਿੱਖ ਨੇ ਗਿਣਤੀ ਦੇ ਵਿੱਚ ਤੇ ਅੱਧ ਮਰੇ ਹੋਏ ਪਏ ਨੇ, ਆਪਣੀ ਸੈਨਾ 60,000 ਦੀ ਹੈ, ਤਾਂ ਆਪਾਂ ਇਹਨੂੰ ਫੜਨ ਦੇ ਵਿੱਚ 8 ਮਹੀਨੇ ਲਾ ਦਿੱਤੇ ਨੇ। ਇਸ ਨਾਲ ਜ਼ਕਰੀਆ ਖਾਨ ਦੀ ਮਤਲਬ ਦਿਮਾਗ ਲਾਉਂਦਾ ਹੈ ਕਿ ਸਿੱਖਾਂ ਦੀ ਗਿਣਤੀ ਵਧਾਉਣ ਵਾਸਤੇ ਜਿੱਥੇ ਵੀ ਕੋਈ ਸਿੱਖ ਮਿਲਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਹਦਾ ਸੀਸ ਚੁੱਕ ਲਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਸ ਸਮੇਂ ਤੇ ਇੰਨਾ ਸਿੱਖ ਕਤਲੇਆਮ ਕੀਤਾ ਗਿਆ ਸੀ ਕਿ 700 ਗੱਟੇ ਸਿੱਖਾਂ ਦੇ ਸਿਰਾਂ ਤੇ ਭਰ ਲਏ ਸੀਗੇ ਤੇ ਜਲੂਸ ਦੇ ਵਿੱਚ ਸ਼ਾਮਿਲ ਕਰ ਲਏ ਸੀਗੇ ਤੇ 3000 ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗ ਕੇ ਲੈ ਕੇ ਗਏ ਸੀ ਤੇ ਵਾਲ ਉਹਨਾਂ ਦੇ ਖੁੱਲੇ ਛੱਡੇ ਗਏ ਸੀਗੇ ਤਾਂ ਕਿ ਪਤਾ ਲੱਗ ਸਕੇ ਕਿ ਇਹ ਸਿੱਖ ਨੇ। ਇੰਨਾ ਜ਼ੁਲਮ ਸੀ ਉਸ ਸਮੇਂ ਤੇ। ਇਹ ਜਲੂਸ ਦਿੱਲੀ ਦੇ ਹਰ ਇੱਕ ਬੰਦੇ ਨੇ ਵੇਖਿਆ ਸੀ। ਇਸ ਜਲੂਸ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਪਤਨੀ ਤੇ ਉਹਨਾਂ ਦਾ 4 ਸਾਲਾਂ ਦਾ ਪੁੱਤਰ ਅਜੇ ਵੀ ਸ਼ਾਮਿਲ ਸੀਗਾ। ਬੰਦਾ ਸਿੰਘ ਬਹਾਦਰ ਤੇ 40 ਸਿੱਖਾਂ ਨੂੰ ਉਹਨਾਂ ਦੀ ਪਤਨੀ ਤੇ ਬੇਟੇ ਨੂੰ ਅਲੱਗ ਹੀ ਜਗ੍ਹਾ ਦੇ ਵਿੱਚ ਕੈਦ ਕੀਤਾ ਗਿਆ। ਬਾਕੀ 800 ਸਿੱਖਾਂ ਨੂੰ ਅਲੱਗ ਜਗ੍ਹਾ ਤੇ ਕੈਦ ਕੀਤਾ ਗਿਆ ਤੇ ਹੁਕਮ ਦਿੱਤਾ ਗਿਆ ਕਿ 100 ਸਿੱਖ ਹਰ ਰੋਜ਼ ਮੌਤ ਦੇ ਘਾਟ ਉਤਾਰ ਦਿੱਤੇ ਜਾਣ। ਜਦੋਂ ਮਾਰਨ ਵਾਸਤੇ ਸਿੱਖ ਲੈ ਕੇ ਆਏ ਜਾਂਦੇ ਤਾਂ ਇੱਕ ਸਾਈਡ ਤੇ ਕਾਜੀ ਖੜਿਆ ਹੁੰਦਾ ਕੁਰਾਨ ਲੈ ਕੇ ਤੇ ਇੱਕ ਸਾਈਡ ਤੇ ਜੱਲਾਦ ਖੜਿਆ ਹੁੰਦਾ ਤਲਵਾਰ ਲੈ ਕੇ। ਇੱਕ ਸਿੱਖ ਨੂੰ ਬੁਲਾਇਆ ਜਾਂਦਾ ਤੇ ਪੁੱਛਿਆ ਜਾਂਦਾ ਕਿ ਦੱਸੋ ਕੀ ਚੁਣੋਗੇ, ਤਲਵਾਰ ਚੁਣੋਗੇ ਜਾਂ ਕੁਰਾਨ ਚੁਣੋਗੇ? ਤਾਂ ਕੋਈ ਵੀ ਸਿੱਖ ਕੁਰਾਨ ਨਹੀਂ ਚੁਣਦਾ ਸੀ ਤੇ ਹਰ ਇੱਕ ਸਿੱਖ ਤਲਵਾਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤੇ ਗਏ। ਹੁਣ ਵਾਰੀ ਆਉਂਦੀ ਹੈ ਬੰਦਾ ਸਿੰਘ ਬਹਾਦਰ ਦੀ। ਤਾਂ ਕਮਰੂਦੀਨ ਬੰਦਾ ਸਿੰਘ ਬਹਾਦਰ ਕੋਲ ਜਾ ਕੇ ਪੁੱਛਦਾ ਹੈ ਕਿ ਦੱਸ, ਧਰਮ ਬਦਲਣਾ ਹੈ ਜਾਂ ਮੌਤ ਚਾਹੀਦੀ ਹੈ? ਕਿਉਂਕਿ ਉਹ ਉਹਨੂੰ ਝੁਕਾਉਣਾ ਚਾਹੁੰਦੇ ਸੀਗੇ, ਮਾਰਨ ਤੋਂ ਪਹਿਲਾਂ ਝੁਕਾਉਣਾ ਚਾਹੁੰਦੇ ਸੀ। ਤਾਂ ਬੰਦਾ ਸਿੰਘ ਬਹਾਦਰ ਅੱਗੋਂ ਕਹਿ ਦਿੰਦੇ ਨੇ ਕਿ ਤੂੰ ਐਵੇਂ ਦੱਸ ਕਿ ਮੇਰੇ ਨਾਲ ਜੋ ਸਿੱਖ ਆਏ ਸੀ ਉਹਨਾਂ ਦੇ ਵਿੱਚੋਂ ਕਿੰਨਿਆਂ ਨੇ ਆਪਣਾ ਧਰਮ ਬਦਲਿਆ? ਕਮਰੂਦੀਨ ਕਹਿੰਦੇ ਕਿ ਇੱਕ ਵੀ ਨਹੀਂ। ਤਾਂ ਇਸ ਗੱਲ ਨੂੰ ਸੁਣ ਕੇ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਆ ਕਿ ਜੇ ਮੇਰੇ ਕਿਸੇ ਸਿੱਖ ਸਿਪਾਹੀ ਨੇ ਆਪਣਾ ਧਰਮ ਨਹੀਂ ਬਦਲਿਆ ਤਾਂ ਫਿਰ ਮੈਨੂੰ ਤੂੰ ਪੁੱਛ ਕਿਉਂ ਰਿਹਾ ਕਿ ਮੈਂ ਧਰਮ ਬਦਲ ਲਵਾਂਗਾ, ਕਿਉਂਕਿ ਮੈਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਥਾਪਣਾ ਦੇ ਕੇ ਭੇਜਿਆ। ਹੁਣ ਬੰਦਾ ਸਿੰਘ ਬਹਾਦਰ ਦੇ 4 ਸਾਲ ਦੇ ਪੁੱਤਰ ਅਜੇ ਨੂੰ ਬੰਦਾ ਸਿੰਘ ਬਹਾਦਰ ਦੀ ਗੋਦ ਦੇ ਵਿੱਚ ਲੇਟਾ ਦਿੱਤਾ ਜਾਂਦਾ ਹੈ ਤੇ ਬੰਦਾ ਸਿੰਘ ਬਹਾਦਰ ਨੂੰ ਕਿਹਾ ਜਾਂਦਾ ਹੈ ਕਿ ਤੂੰ ਇਸ ਨੂੰ ਆਪਣੀ ਮਨਚਾਹੀ ਮੌਤ ਦੇ ਸਕਦਾ ਹੈ। ਇਸ ਗੱਲ ਤੋਂ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਕਿ ਜੇ ਤੁਸੀਂ ਸੋਚ ਹੀ ਲਿਆ ਕਿ ਇਹਨੂੰ ਮਾਰਨਾ ਹੈ ਤਾਂ ਤੁਸੀਂ ਆਪਣੇ ਹੱਥੀਂ ਇਹਨੂੰ ਮੌਤ ਦਿਓ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਹੁਕਮ ਦੇ ਕੇ ਭੇਜਿਆ ਕਿ ਔਰਤਾਂ ਤੇ ਬੱਚਿਆਂ ਤੇ ਵਾਰ ਨਹੀਂ ਕਰਨਾ। ਜੇ ਇਸ ਦੀ ਜਗ੍ਹਾ ਤੇ ਤੇਰਾ ਪੁੱਤਰ ਵੀ ਹੁੰਦਾ ਤਾਂ ਮੈਂ ਉਹਨੂੰ ਮਾਰਨਾ ਨਹੀਂ ਸੀ।
ਇਸ ਤੋਂ ਬਾਅਦ ਜੱਲਾਦ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਨੂੰ ਫੜਦਾ ਹੈ ਤੇ ਤਲਵਾਰ ਉਹਦੇ ਸੀਨੇ ਦੇ ਵਿੱਚ ਮਾਰਦਾ ਹੈ। ਇਸ ਦਾ ਖੂਨ ਬੰਦਾ ਸਿੰਘ ਬਹਾਦਰ ਦੇ ਪੂਰੇ ਮੂੰਹ ਤੇ ਮਸਲਿਆ ਜਾਂਦਾ ਹੈ ਤੇ ਅਜੇ ਦਾ ਦਿਲ ਕੱਢ ਕੇ ਧੱਕੇ ਨਾਲ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਜਾਂਦਾ ਹੈ। ਕਿੰਨੀ ਕਰੂਰਤਾ ਸੀਗੀ। ਅਜੇ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਉਸ ਦਾ ਹਾਰ ਬਣਾ ਕੇ ਬੰਦਾ ਸਿੰਘ ਬਹਾਦਰ ਦੇ ਗਲੇ ਵਿੱਚ ਪਾਇਆ ਜਾਂਦਾ ਹੈ ਤੇ ਬੰਦਾ ਸਿੰਘ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ ਕਿ ਹੁਣ ਤੇਰੇ ਸਿੱਖ ਵੀ ਮਰ ਗਏ ਤੇ ਤੇਰਾ ਪੁੱਤ ਵੀ ਮਰ ਗਿਆ, ਹੁਣ ਤਾਂ ਤੂੰ ਮੰਨ ਜਾ ਤੇ sikh dharam ਛੱਡ ਕੇ ਮੁਸਲਮਾਨ ਬਣ ਜਾ। ਪਰ ਬਾਬਾ ਬੰਦਾ ਸਿੰਘ ਬਹਾਦਰ ਇਸ ਗੱਲ ਨੂੰ ਨਹੀਂ ਮੰਨਦੇ। ਫਿਰ ਬੰਦਾ ਸਿੰਘ ਬਹਾਦਰ ਤੋਂ ਪੁੱਛਿਆ ਜਾਂਦਾ ਹੈ ਕਿ ਦੱਸ ਤੈਨੂੰ ਕਿਵੇਂ ਦੀ ਸਜ਼ਾ ਦਿੱਤੀ ਜਾਵੇ। ਇਸ ਤੋਂ ਬੰਦਾ ਸਿੰਘ ਬਹਾਦਰ ਜੀ ਕਹਿੰਦੇ ਨੇ ਕਿ ਜਿੰਨੀ ਔਖੀ ਸਜ਼ਾ ਤੁਸੀਂ ਦੇ ਸਕਦੇ ਹੋ ਮੈਨੂੰ ਓਨੀ ਔਖੀ ਸਜ਼ਾ ਦਿਓ, ਮੇਰੇ ਤੇ ਬਿਲਕੁਲ ਵੀ ਤਰਸ ਨਾ ਕੀਤਾ ਜਾਵੇ ਤਾਂ ਕਿ ਸਾਰੇ ਲੋਕ ਦੇਖਣ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਨੂੰ ਇੰਨੀ ਔਖੀ ਸਜ਼ਾ ਦਿੱਤੀ ਗਈ, ਇੰਨੇ ਤਸੀਹੇ ਦਿੱਤੇ ਗਏ, ਫਿਰ ਵੀ ਉਸਨੇ sikh dharam ਨਹੀਂ ਛੱਡਿਆ। ਇਸ ਤੋਂ ਮਗਰੋਂ ਜੱਲਾਦ ਨੇ ਇੱਕ ਤਿੱਖੀ ਛੁਰੀ ਗਰਮ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸੱਜੀ ਅੱਖ ਦੇ ਵਿੱਚ ਮਾਰੀ। ਉਸ ਤੋਂ ਬਾਅਦ ਖੱਬੀ ਅੱਖ ਵੀ ਬਾਹਰ ਕੱਢ ਲਈ ਗਈ ਤੇ ਗਰਮ ਛੁਰੀਆਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਨੋਚਿਆ ਗਿਆ। ਦੋਨੋਂ ਹੱਥਾਂ ਤੇ ਦੋਨੋਂ ਪੈਰ ਵੀ ਵੱਢ ਦਿੱਤੇ ਗਏ ਸੀਗੇ, ਫਿਰ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਤੋਂ ਸੀ ਵੀ ਨਹੀਂ ਨਿਕਲੀ ਸੀ। ਉਸ ਤੋਂ ਬਾਅਦ ਜੱਲਾਦ ਨੇ ਉਹਨਾਂ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ। ਤਾਂ ਇਹੋ ਜਿਹੀ ਗੰਦੀ ਮੌਤ ਦਿੱਤੀ ਸੀ ਮੁਗਲਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ। ਸਿੱਖਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਤੇ ਉਹਨਾਂ ਦੀ ਕੁਰਬਾਨੀ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ। ਧੰਨਵਾਦ ਜੀ।